ਕੋਈ ਸ਼ੱਕ ਨਹੀਂ ਜੀ, ਰਿਸਪੌਂਸਿਬਿਲਟੀਜ਼ ਪਾਪਾ ਦੀਆਂ ਅਸੀਂ ਬਾਖੂਬੀ ਨਿਭਾਵਾਂਗੇ। ਉਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ ਜ਼ਿੰਦਗੀ ਦੇ ਵਿੱਚ। ਤੁਹਾਡੇ ਟੀਵੀ ਤੋਂ ਵੀ ਸਾਨੂੰ ਉਹਨਾਂ ਨੂੰ ਲਾਈਵ ਦੇਖਣ ਦਾ ਬਹੁਤ ਵਾਰ ਮੌਕਾ ਮਿਲਿਆ ਹੈ।
ऊपर से सिर्फ एक्टर आया था, ज्योति आत्मा उतरती है ऊपर से, कभी भी ऊपर से शरीर नहीं आता है, शरीर नीचे माँ बाप से मिलता है।
ਛੋਟੇ ਬੱਚੇ ਦੇ ਨਾਲ ਜ਼ਿਆਦਾ ਮੋਹ ਹੁੰਦਾ, ਤੇ ਤੁਹਾਡੇ ਨਾਲ ਵੀ ਕੁਝ ਇਸ ਤਰ੍ਹਾਂ ਦੇ ਕੁਝ ਖਾਸ ਪਲ ਹੋਣ ਜਿਹੜੇ ਕਿ ਪਾਪਾ ਜੀ ਨਾਲ ਬਿਤਾਏ ਹੋਣ?
ਮੇਰਾ ਸਰ ਨਾਲ ਅ, ਬਿਹਤਰੀਨ ਪਲ ਉਹਨਾਂ ਨਾਲ ਬਿਤਾਇਆ।
ਸੋ ਬਾਕੀ ਇਹ ਬੇਹੱਦ ਨਾਜ਼ੁਕ ਘੜੀ ਹੁੰਦੀ ਹੈ।
ਨਹੀਂ ਨਹੀਂ, ਇਹ ਮੈਂ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ। ਮੇਰਾ ਬ- ਸਾਰਿਆਂ ਨਾਲ ਬਿਹਤਰੀਨ ਪਲ ਉਦੋਂ ਜਦੋਂ ਮੈਂ ਸਿਕਸਥ ਕਲਾਸ ਸੀ। ਮੈਂ ਉਹ ਥੀਏਟਰ ਵੀ ਬਹੁਤ ਕਰਦੇ ਰਹੇ ਹੈ, ਉਹ ਫ- ਫ- ਕਲਾਕਾਰ ਵੀ ਸੀਗੇ।
ਇੱਕ ਕਲਾਕਾਰ ਵੀ ਸੀ।
ਸਿਕਸਥ ਕਲਾਸ 'ਚ ਮੈਂ ਸੀਗਾ, ਮੈਂ ਉਹਨਾਂ ਨਾਲ ਪਹਿਲੀ ਵਾਰੀ ਸ਼ਿਮਲਾ, ਅ, ਉੱਥੇ ਗੇਟੀ ਥੀਏਟਰ, ਉੱਥੇ ਪ੍ਰੋਗਰਾਮ ਹੁੰਦਾ ਹੈ ਥੀਏਟਰ ਦਾ, ਅ, ਨਾਟਕ ਹੁੰਦੇ ਆ ਜਿਹੜੇ, ਠੀਕ ਹੈ, ਉਹ ਪਾਪਾ ਐਕਟਰ ਸੀ ਉਹਦੇ ਵਿੱਚ ਅਤੇ ਮੈਂ ਉੱਥੇ ਸਿਕਸ ਕਲਾਸ ਸੀ, ਮੈਂ ਉਦੋਂ ਉਹਨਾਂ ਨਾਲ ਉੱਥੇ ਗਿਆ। ਪਹਿਲੀ ਵਾਰੀ ਮੈਂ ਇੱਕ ਅੱਛਾ ਥੀਏਟਰ ਪਲੇ ਦਾ ਪੂਰਾ ਫੈਸਟੀਵਲ ਦੇਖਿਆ।
ਤੁਹਾਨੂੰ ਪਤਾ ਲੱਗਿਆ ਕਿ ਉਹ ਇਸ ਦੁਨੀਆ ਤੋਂ ਹੁਣ ਨਹੀਂ ਰਹੇ, ਝਟਕਾ ਲੱਗਿਆ?
ਸਾਨੂੰ ਬੜਾ ਝਟਕਾ ਲੱਗਿਆ, ਬਹੁਤ ਝਟਕਾ ਲੱਗਿਆ ਸਾਨੂੰ। ਮੈਂ ਤਾਂ ਬਿਲਕੁਲ ਮਤਲਬ ਕਿ ਵਿਸ਼ਵਾਸ ਨਹੀਂ ਕਰ ਪਾਇਆ। ਮੈਂ ਸਭ ਨੂੰ ਦੁਬਾਰਾ ਪੁੱਛਿਆ, ਮੈਂ ਕਿਹਾ Pramod Chhabra ਜੀ ਉਹੀ ਹੈ ਆਪਣੇ?
ਤੇ ਹੁਣ ਸਾਨੂੰ ਤਾਂ ਬਹੁਤ ਸ਼ਾ- ਦੁੱਖ ਲੱਗਿਆ। We are we are missing that person. ਭਗਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਇਹੀ ਅਸੀਂ।
कि ये संसार भी एक नाटक है और दो के बीच ये खेल चलता है। ये दो कौन होते हैं? एक है आत्मा, दूसरा है शरीर। शरीर है ड्रेस, भेस ऊपर से पहना हुआ, और आत्मा है अंदर से एक्टर, जो एक्टिंग करती है।
ਸੋ Pramod Chhabra ਜੀ ਦੇ ਦੋ ਬੇਟੇ ਸਨ, ਇੱਕ ਅਭਿਨਵ ਅਤੇ ਇੱਕ ਅਨੁਰਾਗ। ਇਸ ਵੇਲੇ ਪਗੜੀ ਰਸਮ ਦੀ ਜਿਹੜੀ ਅਦਾ ਕੀਤੀ ਗਈ ਹੈਗੀ ਹੈ, ਤਾਂ ਇੱਕ ਪਿਤਾ ਦਾ ਸਾਇਆ ਉੱਠ ਜਾਣਾ ਬੱਚੇ ਲਈ ਬਹੁਤ ਵੱਡਾ ਘਾਟਾ ਹੁੰਦਾ, ਤੇ ਬੜੇ ਬੇਟੇ ਤੇ ਸਭ ਤੋਂ ਵੱਧ ਰਿਸਪੌਂਸਿਬਿਲਟੀ ਵੱਧ ਜਾਂਦੀ ਹੈ ਫਿਰ ਉਸ ਤੋਂ ਬਾਅਦ।
ਕੋਈ ਸ਼ੱਕ ਨਹੀਂ ਜੀ, ਰਿਸਪੌਂਸਿਬਿਲਟੀਜ਼ ਪਾਪਾ ਦੀਆਂ ਅਸੀਂ ਬਾਖੂਬੀ ਨਿਭਾਵਾਂਗੇ। ਉਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ ਜ਼ਿੰਦਗੀ ਦੇ ਵਿੱਚ। ਸਾਡੇ ਪਹਿਲੇ ਗੁਰੂ ਰਹੇ ਨੇ ਉਹ।
ਹਰ ਚੀਜ਼ ਵਿੱਚ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਔਰ ਕਰਦੇ ਰਹਾਂਗੇ। ਤੁਹਾਡੇ ਟੀ ਵੀ ਤੋਂ ਵੀ ਸਾਨੂੰ ਉਹਨਾਂ ਨੂੰ ਲਾਈਵ ਦੇਖਣ ਦਾ ਬਹੁਤ ਵਾਰ ਮੌਕਾ ਮਿਲਿਆ ਹੈ। ਅੱਜ ਵੀ ਉਹ ਜ਼ਿੰਦਾ ਦਿਲੀ ਦੇ ਨਾਲ ਲਾਸਟ ਡੇ ਤੱਕ ਵੀ ਮਤਲਬ ਬਹੁਤ ਵਧੀਆ ਲਾਈਫ ਆਦੀ ਬਤੀਤ ਕਰਕੇ ਗਏ ਨੇ। ਸਾਨੂੰ ਬਹੁਤ ਖੁਸ਼ੀ ਹੈ। ਉਹਨਾਂ ਨੇ ਮੌਤ ਸ਼ਬਦ ਤਾਂ ਮਾੜਾ ਹੈ, ਪਰ ਉਹਨਾਂ ਦੀ ਮੌਤ ਸਕੂਨਮਈ ਮੌਤ ਸੀ। ਰੁਲ ਕੇ ਨਹੀਂ ਗਏ, ਇੱਜ਼ਤ ਮਾਨ ਨਾਲ, ਆਦੇ ਫਕਰ ਨਾਲ ਆਦੇ ਬੱਚਿਆਂ ਨੂੰ ਪੂਰਾ ਆਸ਼ੀਰਵਾਦ ਪੂਰੀ ਤਰ੍ਹਾਂ ਸੈੱਟ ਕਰਕੇ ਗਏ ਹੈ। ਬਸ।
ਤੇ ਬਾਕੀ ਜਦੋਂ ਉਹ ਪੂਰਾ ਵਾਕਿਆ ਵਾਪਰਿਆ, ਤੁਸੀਂ ਉਸ ਸਮੇਂ ਉਹਨਾਂ ਦੇ ਨਾਲ ਮੌਜੂਦ ਸੀ ਜਾਂ ਕਿਵੇਂ?
ਨਹੀਂ, ਮੈਂ ਨਾਲ ਨਹੀਂ ਸੀਗਾ। ਮੈਂ ਫਾਜ਼ਿਲਕਾ ਰਹਿੰਦਾ, ਇੱਥੋਂ ਤਿੰਨ ਸੌ ਕਿਲੋਮੀਟਰ ਦੂਰ ਚੰਡੀਗੜ੍ਹ ਤੋਂ। ਛੋਟਾ ਬ੍ਰਦਰ ਮੇਰਾ ਇੱਥੇ ਰਹਿੰਦਾ ਉਹਨਾਂ ਕੋਲ, ਮੰਮਾ ਸੀ ਮੇਰੇ ਮਦਰ ਕੋਲ ਸੀ ਉਹਨਾਂ ਦੇ, ਸਿਸਟਰ ਨਾਲ ਹੀ ਹੈ ਰੋਪੜ ਦੇ ਵਿੱਚ, ਉਹ ਤੁਰੰਤ ਪਹੁੰਚ ਗਏ ਸੀ। ਪਰ ਮੈਨੂੰ ਫੋਨ 'ਤੇ ਮੈਸੇਜ ਮਿਲਿਆ, ਮੈਨੂੰ ਚਾਰ ਤੋਂ ਪੰਜ ਘੰਟਿਆਂ ਦਾ ਸਫ਼ਰ ਹੈ ਇੱਥੇ ਪਹੁੰਚਣ ਦਾ, ਪਰ ਤੁਰੰਤ ਜਿਵੇਂ ਮੈਸੇਜ ਮਿਲਿਆ ਸੀ ਉਹਨਾਂ ਕੋਲ ਜਿੰਨੀ ਜਲਦੀ ਹੋ ਸਕਦੇ ਸੀ ਪਹੁੰਚੇ ਹਾਂ, ਪਰ ਸਾਡੇ ਕੋਲ ਕੁਛ ਨਹੀਂ ਸੀਗਾ ਉਹਨਾਂ।
ਸੋ ਐਕਚੁਅਲ ਦੇ ਵਿੱਚ ਉਸ ਸਮੇਂ ਹੋਇਆ ਕੀ ਸੀ ਜਦੋਂ ਤਬੀਅਤ ਅਚਾਨਕ ਵਿਗੜਦੀ ਹੈ, ਤੁਸੀਂ ਕੋਲ ਹੁੰਦੇ ਹੋ, ਕੀ ਪ੍ਰੋਬਲਮ ਕੀ ਹੋਈ ਸੀ?
ਦੇਖੋ, ਅੱਜ ਕੱਲ੍ਹ ਦਾ ਖਾਣ ਪਿਆ ਖਾਣ ਪਾਨ, ਲਾਈਫ ਸਟਾਈਲ, ਥੋੜ੍ਹਾ ਹੈਲਥ ਇਸ਼ੂ ਸੀਗੇ, ਬੀ ਪੀ ਜਾਂ ਸ਼ੂਗਰ ਥੋੜ੍ਹਾ ਅਪਸੈਟ ਰਹਿੰਦਾ ਹੈ। ਪਹਿਲਾਂ ਵੀ ਸੱਤ ਅੱਠ ਸਾਲ ਪਹਿਲਾਂ ਥੋੜ੍ਹੀ ਤਬੀਅਤ ਵਿਗੜੀ, ਇੱਦਾਂ ਹੋਸਪਿਟਲ ਲੈ ਕੇ ਗਏ, ਥੋੜ੍ਹਾ ਹਾਰਟ ਵਿੱਚ ਸਟੰਟ ਜਾਂ ਇਹੋ ਜਿਹੀ ਚੀਜ਼ ਨਾਲ ਟਰੀਟਮੈਂਟ ਕੀਤਾ ਗਿਆ ਅਤੇ ਫਿਰ ਹੁਣ ਬਸ ਉਹਨਾਂ ਦਾ ਸਮਾਂ ਇੰਨਾ ਹੀ ਸੀ ਮਟੀਰੀਅਲਿਸਟਿਕ ਫੋਰਮ ਵਿੱਚ ਸਾਡੇ ਨਾਲ, ਲੇਕਿਨ ਉਹ ਸਾਡੀ ਸਾਡੀ ਕਹਾਣੀਆਂ 'ਚ ਅਤੇ ਸਾਡੇ ਕਿੱਸਿਆਂ 'ਚ ਅਤੇ ਸਾਡੀ ਆਤਮਾ 'ਚ ਉਹ ਜ਼ਰੂਰ ਹਮੇਸ਼ਾ ਰਹਿਣਗੇ।
ਹੂੰ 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 ਹੂੰ
ਬਹੁਤ ਸਪਿਰਿਚੁਅਲ ਸੀਗੇ। ਜੇ ਤੁਹਾਡੀ ਆਡੀਅੰਸ ਨੂੰ ਨਾ ਪਤਾ ਹੋਏ, ਪੋਲੀਟੀਕਲੀ ਤਾਂ ਦੇਖਦੇ ਹੋਣੇ ਤੁਹਾਡੇ ਪ੍ਰੋਗਰਾਮ, ਹੈ ਨਾ, ਬਟ ਉਹ ਬਹੁਤ ਸਪਿਰਿਚੁਅਲ ਸੀਗੇ ਅਤੇ ਉਹਨਾਂ ਦਾ ਸਿੱਧਾ ਪਰਮਾਤਮਾ ਨਾਲ ਕੰਟੈਕਟ ਸੀਗਾ, ਤਾਂ ਉਹਨਾਂ ਨੇ ਉਹਨਾਂ ਨੂੰ ਜਦੋਂ ਟਾਈਮ ਆਇਆ ਸਾਇਲੈਂਟਲੀ।
ਹੂੰ ਹੂੰ ਜੀ ਹੂੰ ਇਹ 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 ਗੱਲ ਇਹ ਗੱਲ ਬਿਲ ਇਹ ਬਿਲਕੁਲ ਇਹ ਬਿਲਕੁਲ ਗੱਲ ਤੁਹਾਡੀ ਸਹੀ ਹੈ ਕਿ ਉਹ ਪਰਮਾਤਮਾ ਦੇ ਨਾਲ ਜੁੜੇ। ਜਦੋਂ ਵੀ ਮੈਂ ਪ੍ਰੋਗਰਾਮ ਸ਼ੁ- ਸ਼ੁਰੂਆਤ ਕਰਦਾ ਹੁੰਦਾ ਸੀ ਨਾ, ਮੈਨੂੰ ਕਹਿੰਦੇ ਸੀ, ਪਰਮਿੰਦਰ ਇੱਕ ਮਿੰਟ ਰੁਕ, ਮੈਂ ਅਰਦਾਸ ਕਰ ਲਾਂ। ਉਹ ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਪਰਮਾਤਮਾ ਚਰਨਾਂ 'ਚ ਨਤਮਸਤਕ ਹੋਣ ਤੋਂ ਬਾਅਦ ਹੁਣ ਕਹਿੰਦੇ, ਹੁਣ ਸ਼ੁਰੂ ਕਰ, ਹੁਣ ਆਪਾਂ ਹਰੇਕ ਮੁੱਦੇ ਤੇ ਕਰ- ਚਰ- ਚਰਚਾ ਕਰਾਂਗੇ। ਸ਼ਾਇਦ ਇਹੀ ਚੰਗੇ ਕਰਮਾਂ ਦਾ ਨਤੀਜਾ ਕਿ ਪਰਮਾਤਮਾ ਬਾਂਹ ਫੜ ਕੇ ਨਾਲ ਲੈ ਗਿਆ ਉਹਨਾਂ ਨੂੰ, ਕੋਈ ਯਾਨੀ ਕਿ ਪਰੇਸ਼ਾਨੀ ਨਹੀਂ ਹੋਈ।
ਦੇਖੋ, ਉਹ ਜਿੱਦਾਂ ਮੈਂ ਦੱਸਿਆ, ਉਹਨਾਂ ਦਾ ਪਰਮਾਤਮਾ ਨਾਲ ਸਿੱਧਾ ਕਨੈਕਸ਼ਨ ਸੀ। ਉਹ ਸਿੱਧਾ ਉੱਪਰੋਂ ਸੁਣਦੇ ਸੀ। ਉਹਨਾਂ ਦੇ ਅੰਦਰ ਦੀ ਆਵਾਜ਼ ਜਿਹੜੀ ਸੀ ਉਹ ਜਾਗੀ ਹੋਈ ਸੀਗੀ।
ਹੂੰ
ਤੁਸੀਂ ਇਹਦਾ ਮਤਲਬ ਸਮਝ ਸਮਝਦੇ ਹੋ ਜੇ ਤਾਂ ਇਹਦਾ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ, ਠੀਕ ਹੈ।
ਜੀ ਹੂੰ
ਇਹ ਮੇਰੀ ਕਲਪਨਾ ਹੈ, ਮੇਰੀ ਮਹਿਸੂਸ ਜੋ ਮੈਂ ਕਰ ਸਕਦਾ, ਮੈਂ ਵੀ ਉਹਨਾਂ ਜਿੰਨਾ ਜ਼ਿੰਦਗੀ ਨੂੰ ਸਮਝ ਸਕਦਾ, ਇਹੀ ਸਮਝ ਆਈ ਹੈ।
ਹੂੰ ਹੂੰ
ਉਹ ਸਿੱਧਾ ਪਰਮਾਤਮਾ ਨਾਲ ਕਨੈਕਸ਼ਨ ਸੀ ਮੈਡੀਟੇਸ਼ਨ ਦੇ ਰਾਹੀਂ, ਠੀਕ ਹੈ।
ਹੂੰ
ਉਹਨਾਂ ਦੀ ਤਾਂ ਹੀ ਇੰਨਾ ਲੋਜਿਕ ਅਤੇ ਇੰਨਾ ਐਨਾਲਾਈਜ਼ ਕਰਕੇ ਉਹਨਾਂ ਨੇ ਉਹਨਾਂ ਦੀ ਮਤਲਬ ਉਹ ਸਮਝ ਸਕਦੇ ਸੀਗੇ ਕਿ ਕਿੱਦਾਂ ਦਾ ਸੁਸਾਇਟੀ ਹੈ, ਕਿੱਦਾਂ ਦਾ ਪੋਲੀਟਿਕਸ ਹੈ, ਦੇਸ਼ ਹੈ, ਕਿਹੜੀ ਡਾਇਰੈਕਸ਼ਨ ਤੱਕ ਜਾ ਰਿਹਾ ਹੈ, ਕਿੱਧਰ ਜਾ ਰਿਹਾ।
ਹੂੰ ਹੂੰ
ਤਾਂ ਉਹੀ ਤੁਸੀਂ ਦੇਖਿਆ ਹੋਣਾ ਕਿ ਸ਼ਾਇਦ ਉਹਨਾਂ ਦੀ ਪੋਲੀਟੀਕਲੀ ਬਹੁਤ ਕਰੈਕਟ ਹੁੰਦੇ ਹੋਣੇ।
ਹੂੰ ਸੋ ਛੋਟੇ ਬੱਚੇ ਦੇ ਨਾਲ ਜ਼ਿਆਦਾ ਮੋਹ ਹੁੰਦਾ, ਤਾਂ ਤੁਹਾਡੇ ਨਾਲ ਵੀ ਕੁਝ ਇਸ ਤਰ੍ਹਾਂ ਦੇ ਕੁਝ ਖਾਸ ਪਲ ਹੋਣ ਜਿਹੜੇ ਕਿ ਪਾਪਾ ਜੀ ਦੇ ਨਾਲ ਬਿਤਾਏ ਹੋਣ?
ਮੇਰਾ ਸਰ ਨਾਲ ਅ, ਬਿਹਤਰੀਨ ਪਲ ਉਹਨਾਂ ਨਾਲ ਬਿਤਾਇਆ।
ਸੋ ਬਾਕੀ ਇਹ ਬੇਹੱਦ ਨਾਜ਼ੁਕ ਘੜੀ ਹੁੰਦੀ ਹੈ।
ਨਹੀਂ ਨਹੀਂ, ਇਹ ਮੈਂ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ। ਮੇਰਾ ਬ- ਸਰ ਨਾਲ ਬਿਹਤਰੀਨ ਪਲ ਉਦੋਂ ਜਦੋਂ ਮੈਂ ਸਿਕਸਥ ਕਲਾਸ ਸੀ। ਮੈਂ ਉਹ ਥੀਏਟਰ ਵੀ ਬਹੁਤ ਕਰਦੇ ਰਹੇ ਹੈ, ਉਹ ਫ- ਫ- ਕਲਾਕਾਰ ਵੀ ਸੀਗੇ।
ਹੂੰ ਇੱਕ ਕਲਾਕਾਰ ਵੀ ਸੀ।
ਸਿਕਸਥ ਕਲਾਸ 'ਚ ਮੈਂ ਸੀਗਾ, ਮੈਂ ਉਹਨਾਂ ਨਾਲ ਪਹਿਲੀ ਵਾਰੀ ਸ਼ਿਮਲਾ, ਅ, ਉੱਥੇ ਗੇਟੀ ਥੀਏਟਰ, ਉੱਥੇ ਪ੍ਰੋਗਰਾਮ ਹੁੰਦਾ ਹੈ ਥੀਏਟਰ ਦਾ, ਅ, ਨਾਟਕ ਹੁੰਦੇ ਆ ਜਿਹੜੇ, ਠੀਕ ਹੈ, ਉਹ ਪਾਪਾ ਐਕਟਰ ਸੀ ਉਹਦੇ ਵਿੱਚ ਅਤੇ ਮੈਂ ਉੱਥੇ ਸਿਕਸ ਕਲਾਸ ਸੀ, ਮੈਂ ਉਦੋਂ ਉਹਨਾਂ ਨਾਲ ਉੱਥੇ ਗਿਆ। ਪਹਿਲੀ ਵਾਰੀ ਮੈਂ ਇੱਕ ਅੱਛਾ ਥੀਏਟਰ ਪਲੇ ਦਾ ਪੂਰਾ ਫੈਸਟੀਵਲ ਦੇਖਿਆ। ਹਰ ਦੇਸ਼ ਦੇ ਕੋਨੇ-ਕੋਨੇ ਤੋਂ ਫੈਸਟੀਵਲ ਹਰ ਭਾਸ਼ਾ 'ਚ ਆਏ ਹੋਏ ਸੀਗੇ। ਸਾਡਾ ਫੈ ਫੈਸ ਪਲੇ ਜਿਹੜਾ ਸੀਗਾ ਉਹਨੂੰ ਵੀ ਅਵਾਰਡ ਮਿਲਿਆ। ਅਤੇ ਦੂਸਰਾ ਉਸ ਤੋਂ ਬਾਅਦ ਦਾ ਪਲ ਜਦੋਂ ਮੈਂ ਉਹਨਾਂ ਨੂੰ ਵਾਪਿਸ ਉੱਥੇ ਲੈ ਕੇ ਗਿਆ, ਮੈਂ ਸ਼ੋਰਟ ਫਿਲਮ ਬਣਾਈ ਸੀ, ਡਾਇਰੈਕਟ ਕੀਤੀ ਸੀ, ਸ਼ਿਮਲਾ ਗੇਟੀ ਥੀਏਟਰ ਦੇ ਵਿੱਚ ਉਹਦੀ ਸਕਰੀਨਿੰਗ ਹੋਈ ਪਿਛਲੇ ਸਾ ਸਾਲ ਹੀ ਦੋ ਹਜ਼ਾਰ ਤੇਈ 'ਚ।
ਹੂੰ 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 ਹੂੰ
ਮੈਂ ਉਹਨਾਂ ਨੂੰ ਉੱਥੇ ਲੈ ਕੇ ਗਿਆ ਅਤੇ ਅਸੀਂ ਜ਼ਰੂਰ ਇੱਕ ਦੂਜੇ ਨਾਲ ਰੂਹਾਨੀ ਉਹ ਮੂਮੈਂਟ ਸਾਂਝਾ ਕੀਤੇ।
ਹੂੰ
ਪਹਿਲਾਂ ਉਹਨਾਂ ਦੀ ਉਂਗਲੀ ਫੜ ਕੇ ਉਹਨਾਂ ਉੱਥੇ ਮੈਨੂੰ ਲੈ ਕੇ ਗਏ, ਫਿਰ ਮੈਂ ਉਹਨਾਂ ਨੂੰ ਮੌਕਾ ਦਿੱਤਾ ਕਿ ਉਹਨਾਂ ਨੂੰ ਖੁਸ਼ੀ ਦੇ ਸਕਾਂ।
ਸੋ ਇੱਕ ਬੇਟਾ ਛੋਟਾ ਕੋਰੀਓਗ੍ਰਾਫਰ ਤੇ ਪਿਤਾ ਐਕਟਰ ਹੋਵੇ ਤਾਂ ਬਾ ਬਾਪ ਬੇਟੇ ਦੀ ਜੋੜੀ ਨੇ ਕਮਾਲ ਕੀਤਾ ਫਿਰ।
ਮਾਫ ਕਰਨਾ, ਕੋਰੀਓਗ੍ਰਾਫਰ ਨਹੀਂ, ਡਾਇਰੈਕਟਰ। ਫਿਲਮਾਂ ਦਾ ਜਿਹੜਾ ਡਾਇਰੈਕਟਰ, ਕੋਰੀਓਗ੍ਰਾਫੀ ਨਹੀਂ ਕਰਦਾ ਮੈਂ, ਗਾਣੇ ਜਾਂ ਨਹੀਂ ਬਣਾਉਂਦਾ। ਡਾਇਰੈਕਟਰ ਜਿਹੜਾ ਜਿੱਦਾਂ ਨਾਟਕ ਹੋ ਰਿਹਾ ਹੈ, ਇਹਦਾ ਡਾਇਰੈਕਟਰ ਪਰਮਪਿਤਾ ਪਰਮਾਤਮਾ ਹੈ, ਉਵੇਂ ਫਿਲਮਾਂ ਨੂੰ ਆਪਾਂ ਇਨਸਾਨ ਜੋ ਡਾਇਰੈਕਟ ਕਰਦਾ ਹੈ ਜਾਂ ਐਕਟ ਕਰਦਾ ਹੈ, ਤਾਂ ਉਹਨਾਂ ਵਿੱਚ ਉਹੀ ਪਿਤਾ ਤੋਂ ਸਿੱਖਿਆ, ਪਿਤਾ ਨੂੰ ਵਾਪਸ ਦੇਣਾ।
ਹੂੰ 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 ਜੀ। ਸੋ ਉਹਨਾਂ ਦੇ ਛੋਟੇ ਭਾਈ ਸਾਹਿਬ ਵੀ ਪ੍ਰਮੋਦ ਜੀ ਦੇ ਮੌਜੂਦ ਹੈਗੇ ਨੇ। ਸਰ, ਤੁਹਾਡੀ ਕਦੋਂ ਮੁਲਾਕਾਤ ਹੋਈ ਸੀ ਪ੍ਰਮੋਦ ਜੀ ਦੇ ਨਾਲ?
ਮੇਰੇ ਤਾਂ ਵੱਡੇ ਬ੍ਰਦਰ ਹੈ ਜੀ, ਮੇਰੇ ਤੋਂ ਗਿਆਰਾਂ ਸਾਲ ਵੱਡੇ ਸੀਗੇ ਔਰ ਬ੍ਰਦਰ ਵੀ ਤਾਂ ਕਿਆ ਕਿਆ ਕਿਹਾ ਗਿਆ ਵੀ ਪਿਤਾ ਹੀ ਸੀ ਔਰ ਸਾਡਾ ਇੱਕ ਟ੍ਰਿਪਲ ਟਾਈਪ ਰਿਸ਼ਤਾ ਸੀ।
ਹੂੰ ਹੂੰ
ਭਾਈ ਸੀਗੇ ਪਿਤਾ ਸਮਾਨ ਮੇਰੇ। ਮਦਰ ਛੋਟੀ ਉਮਰ 'ਚ, ਮੈਂ ਛੋਟਾ ਸੀ, ਚੱਲ ਬਸੇ, ਤਾਂ ਇਹਨਾਂ ਨੇ ਮਾਤਾ ਪਿਤਾ ਵਾਲਾ ਉਹ ਸਾਰਾ ਨਿਭਾਇਆ। ਉਸ ਤੋਂ ਬਾਅਦ ਜਿਵੇਂ ਵੱਡਾ ਹੋਇਆ, ਥੋੜ੍ਹੀ ਜਵਾਨੀ 'ਚ ਆਇਆ, ਤਾਂ ਇਹਨਾਂ ਨੇ ਮੇਰੇ ਨਾਲ ਦੋਸਤੀ ਵਾਲਾ ਰਿਸ਼ਤਾ, ਮਤਲਬ ਤਿੰਨੋਂ ਰਿਸ਼ਤੇ ਮੇਰੇ ਨਾਲ ਨਿਭਾਏ ਦੋਸਤੀ ਵਾਲਾ। ਮੈਨੂੰ ਅੱਜ ਮੈਂ ਲਾਈਫ ਦੇ ਵਿੱਚ ਕੁਛ ਹਾਂ ਤਾਂ ਮਤਲਬ ਨਾ ਉਸ ਜਿਹੜੀ ਸਿੱਖਿਆ ਉਹ ਮੈਨੂੰ ਮੇਰੇ ਵੱਡੇ ਭਾਈ ਸਾਹਿਬ ਵੱਲੋਂ ਮਿਲੀ।
ਸੋ ਮਾਤਾ ਪਿਤਾ ਜਾਣ ਤੋਂ ਬਾਅਦ ਪ੍ਰਮੋਦ ਜੀ ਨੇ ਤੁਹਾਨੂੰ ਮਾਂ-ਬਾਪ ਦਾ ਕभी ਕਦੇ ਕਮੀ ਨਹੀਂ ਮਹਿਸੂਸ ਹੋਤੀ। ਅੱਜ ਦੂਜੀ ਵਾਰ ਉਹ ਝਟਕਾ ਲੱਗਿਆ ਹੈਗਾ ਫਿਰ ਤੁਹਾਨੂੰ?
ਬਿਲਕੁਲ ਜੀ, ਮੇਰੇ ਵਾਸਤੇ ਤਾਂ ਬਹੁਤ ਵੱਡਾ ਝਟਕਾ ਹੈ, ਕਿਉਂਕਿ ਇਹ ਨਹੀਂ ਉਹ ਵੀ ਹੁਣ ਸਿਰਫ ਭਰਾ ਨਹੀਂ ਗਿਆ, ਜ਼ਿੰਮੇਵਾਰੀਆਂ ਇੰਨੀਆਂ ਪੈ ਗਈਆਂ। ਹੁਣ ਇੱਕ ਤਾਂ ਬਾਅਦ ਦਾ ਪਰਿਵਾਰ, ਇੱਕ ਹੁਣ ਭਰਾ ਰਿਹਾ ਨਹੀਂ ਜਿਹਨੇ ਮੈਨੂੰ ਬੱਚਿਆਂ ਤਰ੍ਹਾਂ ਪਾਲਿਆ, ਤਾਂ ਹੁਣ ਮੇਰੇ ਕੁਝ ਫਰਜ਼ ਬਣਦੇ ਔਰ ਜਿਹੜਾ ਇਹ ਬੱਚੇ ਹੈ ਇਹਨਾਂ ਦਾ ਸਾਰਾ ਦੇਖ ਰੇਖ, ਧਿਆਨ, ਜ਼ਿੰਮੇਵਾਰੀ ਕਰਨੀ ਇਹਨਾਂ ਦੇ ਸੁੱਖ ਦੁੱਖ, ਅਤੇ ਉਹ ਸਾਰਾ ਮੈਨੂੰ ਤਾਂ ਡਬਲ ਝਟਕਾ ਹੈ ਜੀ।
ਸੋ ਅਸੀਂ ਵੀ ਹਮਦਰਦ ਦੀ ਪੂਰੀ ਟੀਮ ਦੇ ਵੱਲੋਂ ਇਹੀ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਸ ਨੇਕ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਇਸ ਜਹਾਨ ਤੋਂ ਰੁਖਸਤ ਹੋਏ ਸਿਆਸੀ ਮਾਹਰ ਅਤੇ ਪੱਤਰਕਾਰੀ ਖੇਤਰ ਦੇ ਵਿੱਚ ਚੰਗਾ ਨਾਮਣਾ ਖੱਟਣ ਵਾਲੇ Pramod Chhabra ਜੀ ਦੇ ਨਿਮਿਤ ਅੱਜ ਸ਼ਾਂਤੀ ਪਾਠ ਰੱਖਿਆ ਗਿਆ ਅਤੇ ਪਗੜੀ ਰਸਮ ਅਦਾ ਕੀਤੀ ਗਈ ਹੈ। ਕੁਝ ਉਹਨਾਂ ਦੇ ਵੱਲੋਂ ਜਿਹੜੇ ਕਿ ਸਾਥੀ ਸਾਹਿਬਾਨ ਹੈਗੇ ਨੇ, ਇਸ ਮੌਕੇ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ। ਖਾਸ ਗੱਲ ਇਹ ਕਿ Pramod Chhabra ਜੀ ਪੱਤਰਕਾਰ ਦੇ ਨਾਲ ਨਾਲ ਸੋਸ਼ਲ ਵਰਕਿੰਗ ਦੇ ਵਿੱਚ ਵੀ ਕਾਫੀ ਜਿਹੜਾ ਕਿ ਆਪਣੀਆਂ ਸੇਵਾਵਾਂ ਦਿੰਦੇ ਸਨ ਤੇ ਉਹਨਾਂ ਦੇ ਵੱਲੋਂ ਇੱਕ ਆਰਗੇਨਾਈਜੇਸ਼ਨ ਨੂੰ ਵੀ ਜਿਹੜਾ ਕਿ ਉਹ ਅ, ਚਲਾਉਂਦੇ ਸਨ। ਕੁਝ ਜਿਹੜੇ ਕਿ ਉਹਨਾਂ ਦੇ ਸਾਥੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇੱਕਦਮ ਚੰਗੇ ਭਲੇ ਸੀਗੇ, ਅਚਾਨਕ ਚਲ ਜਾਣਾ ਇੱਕ ਵੱਡਾ ਕੱਟ ਲੱਗਿਆ। ਕਿਵੇਂ ਦੀ ਅ, ਉਹਨਾਂ ਦੀ ਪ੍ਰਮੋਦ ਸਾਹਿਬ ਦੀ ਫਰੈਂਡ ਸਰਕਲ ਸੀਗੇ, ਕਿਵੇਂ ਉਹ ਸਮਾਜ ਦੇ ਵਿੱਚ ਵਿਚਰਦੇ ਸੀਗੇ?
Pramod Chhabra ਜੀ ਸਾਡੇ ਚੇਅਰ ਸੁਸਾਇਟੀ ਦੇ ਬੜੇ ਇੱਕ ਐਕਟਿਵ ਮੈਂਬਰ ਸੀਗੇ ਔਰ ਮਤਲਬ ਉਹ ਇੱਕ ਨੋਬਲ ਸੋਲ ਸੀਗੇ। ਮਤਲਬ ਹਰ ਚੀਜ਼ ਦੇ ਵਿੱਚ ਬੜੀ ਬੈਲੈਂਸ ਤਰੀਕੇ ਨਾਲ ਗੱਲ ਕਰਨੀ, ਬੜੀ ਸੁਲਝੀ ਹੋਈ ਗੱਲ ਕਰਨੀ ਔਰ ਹਰ ਹਰੇਕ ਆਦਮੀ ਦੇ ਨਾਲ ਜਿਸ ਤਰ੍ਹਾਂ ਫਰੈਂਡਸ਼ਿਪ ਹੁੰਦੀ ਦੂਜੇ ਦੀ। ਸਾਨੂੰ ਵੀ ਉਹਨਾਂ ਦਾ ਇੰਤਜ਼ਾਰ ਹੁੰਦਾ ਸੀਗਾ ਵੀ ਚਲੋ ਆਉਣਗੇ ਸੁਸਾਇਟੀ ਵਿੱਚ, ਕੋਈ ਅੱਛੀ ਗਜ਼ਲ ਸੁਣਾਉਣਗੇ। ਔਰ ਵੈਸੇ ਵੀ ਉਹਨਾਂ ਦੀ ਜਿਹੜਾ ਗੱਲਬਾਤ ਕਰਨ ਦਾ ਤਰੀਕਾ ਸੀਗਾ, ਇੱਕ ਬੜੇ ਜਿਸ ਤਰ੍ਹਾਂ ਮੈਚਿਓਰਡ ਮੰਝੇ ਹੋਏ ਆਦਮੀ ਦਾ, ਸੁਲਝੇ ਹੋਏ ਆਦਮੀ ਦਾ ਹੁੰਦਾ ਹੈਗਾ, ਉਸ ਤਰੀਕੇ ਦਾ ਉਹਨਾਂ ਦਾ ਇੱਕ ਲਾਈਫ ਦਾ ਜਿਹੜਾ ਰਵੱਈਆ ਸੀਗਾ, ਉਸ ਤੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਮਤਲਬ ਵੀ ਲਾਈਫ ਵਿੱਚ ਦੂਜਿਆਂ ਦੇ ਨਾਲ ਸੰਬੰਧ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਹੈ, ਗੱਲਬਾਤ ਕਰਨ ਦਾ ਤਰੀਕਾ ਕਿਸ ਤਰ੍ਹਾਂ ਹੋਣਾ ਚਾਹੀਦਾ ਹੈਗਾ। ਬਾਕੀ ਅਸੀਂ ਉਹਨਾਂ ਨੂੰ ਕਈ ਚੈਨਲਸ ਦੇ ਉੱਤੇ ਵੀ ਸੁਣਦੇ ਸੀਗੇ, ਤਾਂ ਉਹਨਾਂ ਦਾ ਜਿਹੜਾ ਆਪਣਾ ਵਿਊ ਉਹ ਰੱਖਦੇ ਸੀਗੇ, ਜਿਹੜੇ ਉਹ ਕਮੈਂਟਸ ਦਿੰਦੇ ਸੀਗੇ, ਉਹ ਇੱਕ ਬੜੇ ਨਿਊਟਰਲ ਕਮੈਂਟਸ ਹੁੰਦੇ ਸੀਗੇ। ਕਦੀ ਇਹ ਨਹੀਂ ਸੀ ਲੱਗਦਾ ਵੀ ਕਿਸੇ ਪਾਰਟੀ ਵੱਲੋਂ ਉਹਨਾਂ ਦਾ ਝੁਕਾਅ ਹੈਗਾ। ਹਾਲਾਂਕਿ ਬੜੇ ਕ੍ਰਿਟੀਕਲ ਇਸ਼ੂ, ਬੜੇ ਸੈਂਸਿਟਿਵ ਇਸ਼ੂ ਪੰਜਾਬ ਦੇ ਆਏ, ਜਿਸ ਤਰ੍ਹਾਂ ਚੰਨੀ ਵਕਤ, ਜਿਸ ਤਰ੍ਹਾਂ ਚੰਨੀ ਸਾਹਿਬ ਵਕਤ ਆਪਣਾ ਸੀ ਐਮ ਦੇ ਟਾਈਮ, ਸਿੱਧੂ ਦੇ ਟਾਈਮ ਜਿਸ ਤਰ੍ਹਾਂ ਹੈਗਾ, ਬਾਕੀ ਹੋਰ ਪਾਕਿਸਤਾਨ ਦੇ ਕਈ ਇਸ਼ੂਜ਼ ਦੇ ਉੱਤੇ, ਮਤਲਬ ਕਈ ਇਸ ਤਰ੍ਹਾਂ ਡਰੱਗਸ ਦੇ ਉੱਤੇ ਕਈ ਇਸ਼ੂਜ਼ ਇਸ ਤਰ੍ਹਾਂ ਦੇ ਆਉਂਦੇ ਸੀਗੇ ਜਿਸ ਦੇ ਉੱਤੇ ਉਹਨਾਂ ਨੇ ਬੜੇ ਹੀ ਤਰੀਕੇ ਦੇ ਨਾਲ, ਇੱਕ ਮੈਚੁਰ ਤਰੀਕੇ ਦੇ ਨਾਲ ਉਹਨਾਂ ਨੇ ਉਹ ਡੀਲ ਕਰਦੇ ਸੀਗੇ। ਬਾਕੀ ਹੁਣ ਇਹ ਚੀਜ਼ ਸਮਝਣਾ ਬਹੁਤ ਮੁਸ਼ਕਲ ਹੈਗਾ ਵੀ ਇਸ ਤਰ੍ਹਾਂ ਦਾ ਇੱਕ ਨੋਬਲ ਇਨਸਾਨ ਇਸ ਦੁਨੀਆ ਤੋਂ ਕਿਸ ਤਰ੍ਹਾਂ ਚਲਾ ਜਾਂਦਾ ਹੈਗਾ। ਵੀ ਹੁਣ ਸ਼ਾਇਦ ਰੱਬ ਨੇ ਉਹਨੂੰ ਬੁਲਾਇਆ ਕਿ ਵੀ ਸਾਨੂੰ ਜ਼ਿਆਦਾ ਜ਼ਰੂਰਤ ਹੈ ਇਹੋ ਜਿਹੇ ਅੱਛੇ ਇਨਸਾਨ ਦੀ, ਤਾਂ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਲੱਗਦੀਆਂ ਹੈਗੀਆਂ ਨੇ ਸਾਡੀਆਂ। ਤਾਂ ਰੱਬ ਨੂੰ ਇਹੀ ਪ੍ਰਾਰਥਨਾ ਹੈਗੀ ਹੈ ਵੀ ਉਹ ਜਿੱਥੇ ਵੀ ਰਹਿਣ, ਉਹ ਆਪਣਾ ਜਿੱਥੇ ਵੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਸ਼ਾਂਤ ਹੋਵੇ ਉਹਨਾਂ ਦੀ, ਔਰ ਜਿੱਥੇ ਅੱਗੇ ਵੀ ਜਾਣ ਉਹ ਆਪਣੇ ਅੱਛੇ ਕਰਮਾਂ ਦੇ ਨਾਲ ਸਮਾਜ ਨੂੰ ਸੁਧਾਰਨ।
ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬੀ ਕੇ ਗਰਗ ਹੈ।
ਤੁਸੀਂ ਕਿੰਨੇ ਚਿਰ ਤੋਂ ਪ੍ਰਮੋਦ ਜੀ ਦੇ ਨਾਲ ਜੁੜੇ ਹੋਏ ਸੀ?
ਅਸੀਂ ਸ- ਡੇਢ ਸਾਲ ਹੋ ਗਿਆ, ਡੇਢ ਸਾਲ ਸਾਨੂੰ ਮੈਂਬਰ, ਸਾਡੇ ਸੁਸਾਇਟੀ ਦੇ ਮੈਂਬਰ ਸੀ ਉਹ ਤੇ ਪਰਸੋਂ ਸਾਡੀ ਮੀਟਿੰਗ ਸੀ ਪੰਦਰਾਂ ਤਰੀਕ ਨੂੰ, ਤੇ ਮੈਂ ਸਵੇਰੇ ਫੋਨ ਕੀਤਾ ਉਹਨਾਂ ਨੂੰ ਅੱਠ ਵਜੇ, ਅੱਠ ਵਜੇ ਤਿੰਨ ਮਿੰਟ ਤੇ, ਤੇ ਉਹਨੇ ਫੋਨ ਚੱਕਿਆ ਨਹੀਂ।
ਜੀ।
ਅਸੀਂ ਸੋਚਿਆ ਪਤਾ ਨਹੀਂ ਕੀ ਗੱਲ ਹੈ ਵੀ ਕਿਤੇ ਬਿਜ਼ੀ ਹੋਣਗੇ, ਤੇ ਬਲਕਿ ਮੈਂ ਇਹਨਾਂ ਨਾਲ ਕੀਤੀ, ਸਾਡੇ ਪ੍ਰਧਾਨ ਜੀ ਇਹਨਾਂ ਨੂੰ ਫੋਨ ਕੀਤਾ। ਮੈਂ ਕਿਹਾ ਵੀ ਉਹ ਗੱਲ ਨਹੀਂ, ਫੋਨ ਨਹੀਂ ਚੱਕ ਰਹੇ। ਕਹਿੰਦੇ ਦੁਬਾਰਾ ਕਰ ਲਓ। ਮੈਂ ਨਹੀਂ, ਉਹ ਕਈ ਵਾਰ ਬਿਜ਼ੀ ਹੁੰਦਾ, ਦੁਬਾਰਾ ਨਹੀਂ ਕਰਦੇ ਫੋਨ।
ਅੱਛਾ ਜੀ।
ਮਤਲਬ ਸਾਡੇ ਨਾਲ ਉਹਦੇ ਅੱਛੇ ਲਿੰਕ ਸੀ, ਮਤਲਬ ਜਿਵੇਂ ਉਹ ਕਾਫੀ।
ਜਦੋਂ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਉਹ ਇਸ ਦੁਨੀਆ ਤੋਂ ਹੁਣ ਨਹੀਂ ਰਹੇ, ਝਟਕਾ ਲੱਗਿਆ?
ਝਟਕਾ ਲੱਗਿਆ, ਬਹੁਤ ਝਟਕਾ ਲੱਗਿਆ ਸਾਨੂੰ। ਮੈਂ ਤਾਂ ਬਿਲਕੁਲ ਮਤਲਬ ਕਿ ਵਿਸ਼ਵਾਸ ਨਹੀਂ ਕਰ ਪਾਇਆ। ਮੈਂ ਸਭ ਨੂੰ ਦੁਬਾਰਾ ਪੁੱਛਿਆ, ਮੈਂ ਕਿਹਾ Pramod Chhabra ਜੀ ਉਹੀ ਹੈ ਆਪਣੇ?
ਕਹਿੰਦੇ ਹਾਂ, ਸਾਰੇ ਉਹੀ ਹੈ। ਫਿਰ ਜਦ ਕਾਰਡ ਉਹਨਾਂ ਦੀ ਫੋ- ਫੋਟੋ ਆਈ ਤਾਂ ਸਾਨੂੰ ਜਾ ਕੇ ਵਿਸ਼ਵਾਸ ਹੋਇਆ।
ਸੋ
ਅਜੇ ਵੀ ਸਾਨੂੰ ਇਹ ਲੱਗ ਰਿਹਾ ਵੀ ਕਿਤੇ ਸਾਡੇ ਵਿੱਚ ਹੀ ਆ ਉਹ, ਕਿਤੇ ਬੈਠੇ ਆ।
ਉਹ ਬੜੇ ਹਸਮੁਖ ਸੁਭਾਅ ਦੇ ਹੁੰਦੇ, ਜਦੋਂ ਵਿਚਰਦੇ ਸੀ ਨਾ ਤਾਂ ਗੱਲਬਾਤ ਕਰਦੇ ਸੀ ਤਾਂ ਲੋਕਾਂ ਨੂੰ ਬੰਨ੍ਹ ਲੈਂਦੇ ਸੀ ਤੇ ਇੱਕ ਮਲਟੀ ਟੈਲੈਂਟਡ ਉਹ ਸ਼ਖਸੀਅਤ ਸੀਗੇ।
ਬਹੁਤ ਜ਼ਿਆਦਾ ਜੋਲੀ।
ਦੇਖੋ ਜੀ,
ਪੱਤਰਕਾਰ ਤਾਂ ਸੀਗੇ, ਮੈਂ ਉਹਨਾਂ ਨਾਲ ਪ੍ਰੋਗਰਾਮ ਕਰਦਾ ਸੀ, ਇੱਕ ਉਹ ਕਲਾਕਾਰ ਵੀ ਸੀਗੇ, ਐਕਟਿੰਗ ਦਾ ਬੜਾ ਸ਼ੌਂਕ ਸੀ।
ਪਹਿਲਾਂ ਤੇ ਸਾਨੂੰ ਬੜਾ ਸ਼ੌਕ ਲੱਗਿਆ ਜਦ ਅਸੀਂ ਉਹਨਾਂ ਦਾ ਮੈਸੇਜ ਪੜ੍ਹਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਦੀ ਹੋ ਗਈ। ਵਿਸ਼ਵਾਸ ਹੀ ਨਹੀਂ ਹੋਇਆ ਕਿ ਇਹ ਬੰਦਾ ਇਸ ਤਰ੍ਹਾਂ ਜਲਦੀ ਚਲੇ ਜਾਏਗਾ। ਇਹ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਉਹ ਤਾਂ ਵਿਦਨ ਵਿਦਨ ਸੈਕਿੰਡ ਸਾਇਲੈਂਟ ਉਹਨਾਂ ਦਾ ਸੀ, ਉਹ ਹਾਰਟ ਅਟੈਕ ਹੋਇਆ, ਉਸ ਤਰ੍ਹਾਂ ਹੋ ਗਿਆ।
ਹਾਰਟ ਅਟੈਕ।
He was a very nice man. ਸਾਡੇ ਨਾਲ ਬਾਹਰ ਜਾਂਦੇ ਰਹੇ ਨੇ। ਸਾਡੇ ਇੱਕ ਹੈ ਚੀਅਰ ਸੁਸਾਇਟੀ ਸੀਨੀਅਰ ਸਿਟੀਜ਼ਨ ਦੀ, ਅਸੀਂ ਉਸ ਸਭ ਉਸਦੇ ਮੈਂਬਰ ਹੈ and he was member of that society also. ਤੇ ਉਹ ਸਾਡੇ ਨੂੰ ਸਾਨੂੰ ਅੱਛੀ ਅੱਛੀਆਂ ਗੱਲਾਂ ਸੁਣਾ ਕੇ ਪ੍ਰੇ ਕਰਕੇ, ਕੋਈ ਨਾ ਕੋਈ ਚੁਟਕਲੇ, ਕੋਈ ਗਜ਼ਲ, ਕੋਈ ਅੱਛੀ ਹੈਗਾ। ਔਰ ਉਸ ਤੋਂ ਇਲਾਵਾ ਉਹ ਇਤਨੇ ਇਤਨੇ ਅੱਛੇ ਬੰਦੇ ਸੀ ਕਿ ਹਰ ਇੱਕ ਨਾਲ ਮੇਲ ਜੋਲ ਰੱਖਦੇ ਸੀ, ਮਤਲਬ ਕਿ ਤੇ ਮੈਨੂੰ ਸਾਨੂੰ ਤਾਂ ਬਹੁਤ ਸ਼ਾ- ਦੁੱਖ ਲੱਗਿਆ।
ਅਸੀਂ ਇਕੱਠੇ ਪਿਕਨਿਕ ਤੇ ਗਏ।
We are we are missing that person. ਭਗਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਇਹੀ ਅਸੀਂ ਕਰਦੇ।
ਅਸੀਂ ਟਾਈਮ ਟੂ ਟਾਈਮ ਜਿਸ ਤਰ੍ਹਾਂ ਨਾ ਅਸੀਂ ਪਿਕਨਿਕਸ ਤੇ ਜਾਂਦੇ ਸੀਗੇ, ਜਿਸ ਤਰ੍ਹਾਂ ਹੁਣ ਲਾਸਟ ਸਾਡੇ ਪਿਕਨਿਕ ਅਸੀਂ ਮਾਰਨਿੰਗ ਹਿਲਸ ਗਏ ਸੀਗੇ।
ਸੋ ਤੁਹਾਨੂੰ ਕੁਛ ਇਸ ਤਰ੍ਹਾਂ ਜੀ
ਸਾਡਾ ਗਰੁੱਪ ਹੈ ਜਿਹੜਾ ਚਾਲੀ ਪੰਜਾਹ ਬੰਦਿਆਂ ਦਾ, ਤੇ ਅਸੀਂ ਇਕੱਠੇ ਜਿਸ ਤਰ੍ਹਾਂ ਇੱਕ ਥਾਂ ਤੋਂ ਦੂਜੇ ਸੀਨੀਅਰ ਸਿਟੀਜ਼ਨ ਜਿਸ ਤਰ੍ਹਾਂ ਹੈਗੇ, ਅਸੀਂ ਆਪਸ ਵਿੱਚ ਇੰਜੋਏ ਕਰਨ ਵਾਸਤੇ ਜਿਸ ਤਰ੍ਹਾਂ ਕਦੀ ਬੈਠ ਵੀ ਜਾਂਦੇ ਹਾਂ, ਕਦੀ ਇਕੱਠੇ ਮੀਟਿੰਗ ਕਰ ਲੈਂਦੇ ਹਾਂ, ਹੱਸ ਖੇਡ ਲੈਂਦੇ ਹਾਂ। ਫਿਰ ਅਸੀਂ ਜਿਸ ਤਰ੍ਹਾਂ ਪਿਕਨਿਕਸ 'ਤੇ ਜਾਂਦੇ ਹਾਂ, ਸਾਡੀ ਲਾਸਟ ਜਿਹੜੀ ਆਪਣਾ ਮ, Pramod Chhabra ਜੀ ਦੇ ਨਾਲ ਸਾਡੀ ਜਿਹੜੀ ਸੀਗੀ, ਉਹ ਅਸੀਂ ਮਾਰਨਿੰਗ ਹਿਲਸ ਗਏ ਸੀਗੇ ਔਰ ਵਾਪਸੀ ਦੇ ਉੱਤੇ ਜਿਹੜਾ ਉਹਨਾਂ ਨੇ ਰੰਗ ਲਾਇਆ, ਮਤਲਬ ਆਪਣੀਆਂ
ਮਾਰਨਿੰਗ। ਹਾਂ,
ਉਹਨਾਂ ਨੂੰ ਗਾਇਕੀ ਦਾ ਬੜਾ ਸ਼ੌਂਕ ਹੁੰਦਾ ਸੀ, ਉਹ ਉਹ ਬੜਾ ਬਾਕਮਾਲ
ਹਾਂ, ਹੋਰ ਵੀ
ਬਹੁਤ ਵਧੀਆ।
ਗਾਉਂਦੇ ਸੀ।
ਅੱਛਾ, ਸਾਡੇ ਸਾਡੇ
ਮਜ਼ਾਕ ਮਜ਼ੂਕ ਅੱਛੇ ਕਰਦੇ ਸੀ,
ਉਹਨਾਂ
ਸਾਡੇ ਨਾਲ
ਮਜ਼ਾਕ ਮਜ਼ੂਕ
ਕੋਲ ਜੀ
ਸਾਡੇ ਸਿੱਬਲ ਸਾਹਿਬ ਹੈਗੇ ਨੇ ਵਾਈਸ ਪ੍ਰੈਜ਼ੀਡੈਂਟ, ਇਹ ਵੀ ਬੜਾ ਅੱਛਾ ਮਤਲਬ ਗਜ਼ਲ ਗਾਉਂਦੇ ਨੇ।
ਉਹਨਾਂ ਉਹਨਾਂ ਕੋਲ ਤਾਂ ਜੀ ਸਟਾਕ ਸੀ ਮਤਲਬ ਹਰ ਚੀਜ਼ ਦਾ, ਚਾਹੇ ਉਹ ਚਾਹੇ ਚਾਹੇ ਕਿਸੇ ਕਿਸੇ ਤੁਸੀਂ ਲੈ ਲਓ, ਦਿਮਾਗ ਬਹੁਤ ਅੱਛਾ ਸੀ।
ਉਹਨਾਂ ਦਾ ਐਕਸਪੋਜ਼ਰ ਸੀ ਨਾ, ਐਕਸਪੋਜ਼ਰ ਸੀ।
ਕਿਸੇ ਕਿਸੇ ਟੌਪਿਕ ਤੇ ਗੱਲ ਕਰ ਲਓ। ਔਰ ਰਾਤੀ ਰੋਜ਼ ਉਹਨਾਂ ਦਾ ਟੈ- ਤੁਹਾਡਾ ਚੱਲਦਾ ਵੀ ਸੀ ਪ੍ਰੋਗਰਾਮ ਉਹਨਾਂ ਦਾ ਇੱਥੇ, ਜਿਹੜਾ ਸਾਨੂੰ ਦੱਸਿਆ ਜੀ ਅੱਜ ਇਹ ਬੋਲੇ, ਔਰ ਅੱਧਾ ਅੱਧਾ ਪੌਣਾ ਪੌਣਾ ਘੰਟਾ ਉਹ ਇੱਕ ਦੂਜੇ ਨਾਲ ਅ, ਪੂਰਾ ਮੁਕਾਬਲਾ ਕਰਦੇ ਸੀ, ਜਿਹੜੀ ਦੂਜੀਆਂ ਪਾਰਟੀਆਂ ਹੁੰਦੀਆਂ ਸੀ। ਵੀ ਵਰ ਵੈਰੀ ਹੈਪੀ ਕਿ ਸਾਨੂੰ ਇੱਕ ਐਸਾ ਬੰਦਾ ਮਿਲਿਆ ਜਿਹੜਾ ਸਾਡਾ ਸਾ- ਸਾਡੀ ਜਿਹੜੀ ਹੈ ਨਾ ਸੁਸਾਇਟੀ ਨੂੰ ਉਹ ਇੱਕ ਉਹ it it ਸਾਨੂੰ ਇੱਕ ਬਹੁਤ ਅੱਛਾ ਇਨਸਾਨ ਮਿਲਿਆ ਸੀ।
ਗਾਈਡ guide ਕਰ ਸਕਦਾ।
ਸੋ ਹਾਂ, ਸੋ ਤੁਸੀਂ ਤੁਸੀਂ ਕਦੋਂ ਉਹਨਾਂ ਦੇ ਨਾਲ
ਗੁਰੂ ਵੀ ਸੀਗੇ, ਗਾਈਡ ਵੀ ਸੀਗੇ, ਫਰੈਂਡ ਵੀ ਸੀਗੇ।
ਮੈਂ ਪੰਦਰਾਂ ਪੰਦਰਾਂ ਵੀਹ ਸਾਲ ਤੋਂ ਜਾਣਦਾ ਮੈਂ ਉਹਨਾਂ ਨੂੰ ਜੀ।
ਆਖਰੀ ਵਾਰ ਮਿਲੇ ਸੀ? ਆਖਰੀ ਮੁਲਾਕਾਤ ਕਦੋਂ ਹੋਈ ਸੀ?
ਆਖਰੀ ਮੁਲਾਕਾਤ ਇਲੈਕਸ਼ਨ ਦੇ ਦਿਨ ਹੋਈ ਸੀ ਮੇਰੀ। ਮੈਂ ਉਹਨਾਂ ਨੂੰ ਫੋਨ ਕੀਤਾ ਸੀ ਸਵੇਰੇ, ਮੈਂ ਕਿਹਾ ਮੇਰੇ ਬੂਥ 'ਤੇ ਆਉਣਾ ਤੁਸੀਂ, ਔਰ ਮੇਰੇ ਬੂਥ 'ਤੇ ਦੋਨੇ ਭਾਬੀ ਜੀ ਔਰ ਦੋਨੇ ਆਏ ਔਰ ਮੇਰੇ ਕੋਲ ਪਰਚੀ ਲੈ ਕੇ ਗਏ, ਉਹ ਬਲਕਿ ਪਾ ਕੇ ਗਏ, ਵੋਟ ਪਾ ਕੇ ਗਏ।
ਹੂੰ ਹੂੰ
ਆਂਦੇ ਮੇਰੇ ਕੋਲ ਦਸ ਪੰਦਰਾਂ ਮਿੰਟ ਬੈਠੇ ਵੀ।
ਜੀ
ਉਸ ਤੋਂ ਬਾਅਦ ਕੱਲ੍ਹ ਪਰਸੋਂ, ਮੈਂ ਕੱਲ੍ਹ ਦੀ ਗੱਲ ਹੈ, ਮੈਂ ਅਚਾਨਕ ਉਹ ਉਹ ਦੇਖ ਰਿਹਾ ਸੀ ਮੋਬਾਈਲ ਵਿੱਚ ਅਤੇ ਸੰਸਕ੍ਰਿਤ ਦਾ ਜਿਹੜਾ ਆਉਂਦਾ ਨਹੀਂ ਉਹ ਉਹ 'ਤੇ ਮੈਂ ਦੇਖ ਰਿਹਾ ਸੀ, ਉਹਨਾਂ ਦੀ ਉਹ ਫੋਟੋ ਦੇਖੀ ਅਤੇ ਮੈਂ ਉਹ ਸਾਰੀ ਫੋਟੋ ਫਿਰ ਆਪਣੇ ਸੁਸਾਇਟੀ ਮੈਂਬਰਾਂ ਨੂੰ ਪਾਤੀ।
ਹੂੰ ਹੂੰ
ਵੀ ਇਸ ਐਸਾ ਉਹ ਬਹੁਤ ਭਾਰੀ ਧੱਕਾ ਲੱਗਾ, ਸਾਡੇ ਭਾਈ ਸਾਹਿਬ ਚਲੇ ਗਏ, ਸਾਨੂੰ ਛੱਡ ਗਏ। ਇੰਨੇ ਕੁ ਅੱਛੇ ਸੀ ਭਾਈ ਸਾਹਿਬ ਕਿ ਰਹਿ ਰਵਾ। ਮੈਂ ਜਦੋਂ ਵੀ ਉਹਨਾਂ ਨੂੰ ਫੋਨ ਕਰਦਾ ਸੀ, ਮੇਰੀ ਗੱਲ ਨੂੰ ਕਦੀ ਨਾ ਨਹੀਂ ਕਰਦੇ ਸੀ ਔਰ ਮੈਂ ਜਦੋਂ ਬੁਲਾਉਂਦਾ ਸੀ, ਮੇਰੇ ਕੋਲ ਪਹੁੰਚ ਜਾਂਦੇ ਸੀ। ਕੋਈ ਵੀ ਮੈਨੂੰ ਕੰਮ ਹੋਵੇ, ਮੁਸੀਬਤ ਵੇਲੇ ਮੈਨੂੰ।
ਬਾਬਾ ਜੀ ਹੈਗੇ ਜੀ, ਇਹਨਾਂ ਨਾਲ ਬਹੁਤ ਪਿਆਰ ਸੀਗਾ ਉਹਨਾਂ ਦਾ। ਇਹ ਬਾਬਾ ਜੀ ਨਾਲ ਤਾਂ ਸ਼ੁਰੂ ਤੋਂ ਇਹਨਾਂ ਨੇ ਬਾਬਾ ਬਾਬਾ ਜੀ ਨੇ ਸਾਨੂੰ ਇੰਟਰੋਡਿਊਸ ਕਰਵਾਇਆ ਸੀਗਾ ਆਪਣਾ Pramod Chhabra ਜੀ ਦੇ ਨਾਲ। ਪਰ ਜਦੋਂ ਉਹ ਆਏ ਤਾਂ ਸਾਡਾ ਇੱਕ ਬ੍ਰਦਰ ਵੀ ਸੀਗੇ, ਗਾਈਡ ਵੀ ਸੀਗੇ, ਫਰੈਂਡ ਵੀ ਸੀਗੇ, ਗੁਰੂ ਵੀ ਸੀਗੇ। ਮਤਲਬ ਉਹਨਾਂ ਕੋਲੋਂ ਸਾਰੀਆਂ ਚੀਜ਼ਾਂ ਸਿੱਖਣ ਵਾਲੀਆਂ ਸੀ ਸਾਡੇ।
ਸੋ ਖਾਸ ਕਰਕੇ ਜਦੋਂ ਉਹ ਚੰਡੀਗੜ੍ਹ ਸ਼ਿਫਟ ਵੀ ਹੋ ਗਏ ਨਾ, ਪਰ ਉਹਨਾਂ ਦਾ ਆਪਣਾ ਜਿਹੜਾ ਜੱਦੀ ਘਰ ਹੈਗਾ, ਉਸ ਦੇ ਨਾਲ ਮੋਹ ਬੜਾ ਸੀਗਾ। ਹਰੇਕ ਟੌਪਿਕ ਦੇ ਉੱਪਰ ਕੋਈ ਕਿਸੇ ਵੀ ਮੈਂ ਚਰਚਾ ਕਰਾਂ, ਉਹ ਫਾਜ਼ਿਲਕਾ ਦਾ ਬੜਾ ਜ਼ਿਕਰ ਕਰਦੇ।
It is natural ਕਿ ਆਪਣੇ ਜਿੱਥੇ ਬੰਦਾ ਬਚਪਨ ਬਿਤਾਇਆ ਹੁੰਦਾ, ਉਹਦੇ ਨਾਲ ਉਸ ਚੀਜ਼ ਨਾਲ ਅਟੈਚਮੈਂਟ ਹੁੰਦੀ ਹੈ। ਠੀਕ ਹੈ, ਜੌਬ ਦੇ ਕਾਰਨ ਉਹ ਚੰਡੀਗੜ੍ਹ ਸ਼ਿਫਟ ਹੋ ਗਏ। ਚੰਡੀਗੜ੍ਹ ਸ਼ਿਫਟ ਹੋਣ ਤੋਂ ਬਾਅਦ ਸਾਨੂੰ ਵੀ, ਅਸੀਂ ਵੀ ਛੇ ਮਹੀਨੇ ਸਾਲ ਬਾਅਦ ਉਹਨਾਂ ਦੇ ਲਿੰਕ ਹੋਇਆ ਸਾਡਾ ਵੀ, ਅਤੇ ਉਹਨਾਂ ਦੇ ਬਾਰੇ ਜੋ ਵੀ ਉਹਨਾਂ ਦੀ ਸ਼ਖਸੀਅਤ ਸੀ, ਉਹ ਉਹਨਾਂ ਦੇ ਜੋ ਵੀ ਉਹ ਮਕੇ ਉਹਨਾਂ ਦੇ ਸਿੰਗਿੰਗ ਦਾ ਹੋਵੇ ਜਾਂ ਵੈਸੇ ਉਹਨਾਂ ਦੀ ਜਿਹੜੀ ਨੇਚਰ ਸੀਗੀ, ਬਹੁਤ ਅੱਛੇ। ਓਮ ਸ਼ਾਂਤੀ ਉਸ ਬੰਦੇ ਨੂੰ।
ਜਦੋਂ ਲਾਸਟ ਤੁਹਾਡੀ ਮੁਲਾਕਾਤ ਹੋਈ ਹੈ ਤਾਂ ਕੁਝ ਕਿਸ ਟੌਪਿਕ ਦੇ ਉੱਪਰ ਗੱਲਬਾਤ ਹੋਈ, ਕੁਝ ਅਜਿਹੇ ਅ, ਜਿਹੜੇ ਯਾਦਗਾਰ ਪਲ ਹੋਣ ਜਿਹੜੇ ਕਿ Pramod Chhabra ਜੀ ਨਾਲ ਬਿਤਾਏ ਹੋਣ ਤੁਸੀਂ?
ਨਹੀਂ, ਮੇਰੀ ਇੰਨੀ ਇੰਟਰੈਕਸ਼ਨ ਨਹੀਂ ਹੋਈ ਇੰਨੀ ਉਹਨਾਂ ਨਾਲ। ਮੈਂ ਇੰਟਰੈਕਸ਼ਨ ਮੈਂ ਉਹਦੇ ਵਿੱਚ ਨਹੀਂ ਸੀ ਨਾ।
ਤਾਂ ਤੁਹਾਡੀ ਕੁਝ ਅ- ਅਜਿਹੀ ਯਾਦਗਾਰ?
देखिए, Pramod Chhabra जी एक ऐसा लॉस है कि आप उसको पूरा नहीं कर सकते। एक तो हमें बहुत बर, बहुत ही वर्षों से हम जानते थे उन लोगों के हमारे साथ,
ਨਹੀਂ ਨਹੀਂ, ਤੁਸੀਂ ਉਹ FACEBOOK ਤੋਂ ਕਰ ਲਓ।
ते ऊपर से ये बहुत अच्छे आरएसएस के भी कर्मठ अ, कार्यकर्ता रहे हैं। आपका आपको मैं बताता हूँ, एक इंसिडेंट वो सुनाते होते हैं थे, जब ये जब आपका बाबरी मस्जिद का जो हुआ था, तब ये उस वक्त उधर भी इन्होंने जाना था, बट कुछ सर्कमस्टांसिस की वजह से ये ये पहले ही दस पंद्रह किलोमीटर पहले ही इनको रोक लिया गया, इनके जत्था नहीं पहुंच पाया वहाँ पे। और ये बताते हैं कि ये पंद्रह दिन वहाँ पे उनको इनके पूरी जो टीम थी, जो अठारह बीस बंदों की टीम थी, पंद्रह बीस दिन इनको वहाँ जेल में रखा गया, पर इन्होंने वहाँ पे जेल में रहते हुए भी उसका सुधार किया कि जेल के अंदर क्या कमियाँ हैं, क्या नहीं है।
ਅੱਛਾ ਜੀ।
अब ये लगाओ कि एक तो आपको अंदर कर दिया वो उसके अपना बाबरी मस्जिद के मामले मामले में, जब वो जिस दिन वो ढाई थी ना, उसी दिन वो अरेस्ट हुए थे वहाँ पे।
ਹੂੰ। ਸੋ ਤਮਾਮ ਮੁੱਦਿਆਂ ਦੇ ਉੱਪਰ ਤਾਂ ਉਹ ਗੱਲਬਾਤ ਤਾਂ ਕਰਦੇ ਸੀਗੇ, ਪਰ ਜਦੋਂ ਅ, ਵਿਚਰਦੇ ਸੀਗੇ ਯਾਰਾਂ ਦੋਸਤਾਂ ਦੇ ਨਾਲ, ਕਿਵੇਂ ਦੇ ਪਲ ਉਹ ਬਤੀਤ ਕਰਦੇ ਹੁੰਦੇ ਸੀਗੇ ਜੀ?
ਬਹੁਤ ਅੱਛੇ ਪਲ ਵੀ ਕਰਦੇ ਸੀ, ਬਹੁਤ ਜ਼ਿਆਦਾ ਅੱਛੇ। ਜਿੱਦਾਂ ਹੱਸਮੁੱਖ ਸਾਡੇ ਨਾਲ ਹੱਸ ਕੇ ਗੱਲ ਕਰ ਰਹੀ, ਕਦੀ ਮੱਥੇ ਤੇ ਉਹਨਾਂ ਨੇ ਵੱਟ ਨਹੀਂ ਪਾਈ ਦੇਖਿਆ ਸੀ, ਕਦੀ ਕਦੀ ਗੁੱਸਾ ਦੇਖਿਆ ਹੀ ਨਹੀਂ ਸੀ ਕਦੀ ਉਹਨਾਂ ਦੇ ਮੱਥੇ ਪਰ।
ਮੱਥੇ ਤੇ ਦੇਖੀ ਨਹੀਂ ਕਦੇ, ਗੁੱਸਾ ਤਾਂ ਦੇਖਿਆ ਨਹੀਂ ਕਦੇ ਵੀ।
ਹੂੰ।
ਜਦੋਂ ਕਿਸੇ ਕੋਲ ਸਮਾਨ ਲੈਣ ਮਾਰਕੀਟ ਆਉਂਦੇ ਸੀ ਨਾ, ਉਹ ਸਭ ਨਾਲ ਖੁਸ਼ ਹੋ ਕੇ ਬੋਲਦੇ ਸੀ, ਸਭ ਨੂੰ ਕਹਿੰਦੇ ਬੜੇ ਪਿਆਰ ਨਾਲ। ਉਹ ਕਹਿੰਦੇ ਕੋਈ ਰੇਟ, ਕਹਿੰਦੇ ਕੋਈ ਗੱਲ ਨਹੀਂ, ਮੈਨੂੰ ਚੀਜ਼ ਵਧੀਆ ਦੇ ਦੇ, ਅੱਛੀ ਚੀਜ਼ ਦੇ ਦੇ ਮੈਨੂੰ, ਮੈਨੂੰ ਕੋਈ ਉਹ ਪੈਸੇ ਦਾ ਲਾਲਚ ਨਹੀਂ ਹੈ।
ਹੂੰ।
ਔਰ ਅੱਛੀ ਲੋਕ ਚੀਜ਼ ਦਿੰਦੇ, ਰਿਸਪੈਕਟ ਮਾਰਕੀਟ ਬਹੁਤ ਅੱਛੀ ਕਰਦੇ ਸੀ ਉਹਨਾਂ ਦੀ। ਜਿੱਥੋਂ ਵੀ ਸਮਾਨ ਲੈਂਦੇ ਸੀ, ਸਾਰੇ ਇੱਜ਼ਤ ਮਾਨ ਨਾਲ ਬੋਲਦੇ ਸੀ ਔਰ ਇੱਜ਼ਤ ਬਾਤ।
ਇਹ ਦੇਖੋ, ਤੁਹਾਨੂੰ ਅਸੀਂ ਦਿਖਾਉਂਦੇ ਹਾਂ।
ਹੂੰ।
ये संसार एक नाटक है। हम सब इसमें अपनी अपनी एक्टिंग कर रहे हैं। जब भी कोई नाटक खेला जाता है तो जो व्यक्ति स्टेज पर आता है उसका भेष बदल जाता है। चाहे आम जीवन में वो एक क्लर्क है, एक रिक्शा वाला है या एक ऑफिसर है, स्टेज पर आया तो राम बन गया, हनुमान बन गया। स्टेज से उतरा तो अब ना वो राम है ना वो हनुमान है। एक्टिंग बदल जाती है ड्रेस बदलने के साथ साथ। तो ऐसे ही परमात्मा ने हमें सिखाया है कि ये संसार भी एक नाटक है और दो के बीच ये खेल चलता है। ये दो कौन होते हैं? एक है आत्मा, दूसरा है शरीर। शरीर है ड्रेस, भेस ऊपर से पहना हुआ, और आत्मा है अंदर से एक्टर जो एक्टिंग करती है। असल में हम सब जब उस पिता परमात्मा के देश से इस संसार में आए तो ये बिना ड्रेस वाले आए थे, ऊपर से सिर्फ एक्टर आया था। ज्योति आत्मा उतरती है ऊपर से, कभी भी ऊपर से शरीर नहीं आता है। शरीर नीचे माँ बाप से मिलता है। तो आत्मा अमर शक्ति है क्योंकि प्रकाश की बनी है। शरीर नाशवान शक्ति है क्योंकि प्रकृति के पांच तत्वों से बना है, और इस पांच तत्वों से कोई भी चीज इस संसार में बनती है उसकी टाइम लिमिट होती है। पांच तत्वों को मिला करके आप मकान बना दो, दुकान बना दो, कार बना दो और कोई लग्जरी की चीजें बना दो, एक टाइम के बाद खत्म हो जाएंगी। मकान भी ये पाँच सौ साल छोड़ दो आपे गिर जाएगा, क्योंकि ये प्रकृति का नियम है कि फ्रॉम ऑर्गेनाइज्ड टू डिसऑर्गेनाइज। प्रकृति का नियम है, लॉ ऑफ एंट्रोपी है कि जो चीज बनी है बिगड़ेगी, आज है कल नष्ट हो जाएगी। ये पांच तत्वों की इस प्रकृति की नेचर है।